ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਫਕੀਰਾਂ ਦੀਆਂ ਪਾਵਰਾਂ ਨੂੰ ਕਿਹੜੇ ਕਿਹੜੇ ਮੰਨਦੇ ਨੇ? ਹੱਥ ਉੱਪਰ ਜ਼ਰਾ। ਤੇ ਇੱਕ ਤਾੜੀ ਵਜਾਓ ਮੇਰੇ ਮੌਲਾ ਦੇ ਵਜ਼ੀਰਾਂ ਲਈ। ਇਹ ਜਿਹੜੇ ਫਕੀਰੀ ਬਾਣੇ, ਇਹ ਆਪ ਨਹੀਂ ਬੰਦਾ ਪਾਉਂਦਾ, ਇਹ ਪਾਏ ਉਦੋਂ ਜਾਂਦੇ ਨੇ ਤੇ ਪਵਾਏ ਉਦੋਂ ਜਾਂਦੇ ਨੇ ਜਦੋਂ ਮੌਲਾ ਅਲੀ ਸਰਕਾਰ ਦੀ ਮੋਹਰ ਲੱਗਦੀ ਹੈ। ਤੇ ਦਾਤਾ ਜੀ ਨੂੰ ਪਿਆਰ ਕਿਹੜੇ ਕਿਹੜੇ ਕਰਦੇ ਨੇ? ਹੱਥ ਉੱਪਰ ਤੇ ਤਾੜੀ ਖੁੱਲ੍ਹ ਕੇ ਵਜਾਓ ਇਹਨਾਂ ਲਈ। ਇਸ ਬਾਣੇ ਨੂੰ ਪਾਉਣ ਲਈ ਬਹੁਤ ਕੁਝ ਤਿਆਗਣਾ ਪੈਂਦਾ ਹੈ। ਸਾਡੇ ਵਰਗੇ ਤਾਂ ਕਦੇ ਕੁੜਤੇ ਪਜਾਮੇ ਪਾ ਲਏ, ਕਦੇ ਜੀਨਾਂ ਪਾ ਲੀਆਂ, ਕਦੇ ਕੋਟ ਪਾ ਲਏ, ਕਦੇ ਕੁਛ ਪਾ ਲਿਆ, ਪਰ ਆਪਣੀ ਹਸਤੀ ਨੂੰ ਮਿਟਾਉਣਾ ਪੈਂਦਾ ਹੈ, ਆਪਣਾ ਘਰ-ਬਾਰ ਲੁਟਾਉਣਾ ਪੈਂਦਾ ਹੈ। ਕਿਹਦੇ ਲਈ? ਆਪਣੇ ਸੋਹਣੇ ਯਾਰ ਲਈ। ਇਹਨਾਂ ਦਾ ਪਿਆਰ ਸੂਰਾਪੁਰਾ ਸਰਕਾਰ ਨਾਲ, ਇੱਕ ਤਾੜੀ ਵਜਾਓ ਦਾਤਾ ਜੀ ਲਈ। ਤੇ ਇਹਨਾਂ ਤੇ ਮੋਹਰ ਲੱਗੀ ਹੈ ਮੌਲਾ ਅਲੀ ਸਰਕਾਰ ਦੀ, ਤਦ ਜਾ ਕੇ ਫਕੀਰੀ ਮਿਲੀ ਹੈ। ਤੇ ਫਕੀਰ ਦੁਨੀਆ ਨੂੰ ਪਤਾ ਕੀ ਕਹਿੰਦੇ ਨੇ? ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ,
ਅਸੀਂ ਅਲੀ ਵਾਲੇ ਆਂ।
ਹਾਂ, ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ।
ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ।
ਓ ਰਹਿਮਤਾਂ ਦੀ ਸਾਡੇ ਸਿਰ ਤੇ,
ਰਹਿਮਤਾਂ ਦੀ ਸਾਡੇ ਸਿਰ ਤੇ,
ਰਹਿਮਤਾਂ ਦੀ ਸਾਡੇ ਸਿਰ ਤੇ, ਓ
ਰਹਿਮਤਾਂ ਦੀ ਸਾਡੇ ਸਿਰ ਤੇ
ਸਦਾ ਰਹਿੰਦੀ ਏ ਛਾਂ। ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ।
ਅਸੀਂ ਅਲੀ ਵਾਲੇ ਆਂ, ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ।
ਓ ਰਹਿਮਤਾਂ ਦੀ ਸਾਡੇ ਸਿਰ ਤੇ,
ਰਹਿਮਤਾਂ ਦੀ ਸਾਡੇ ਸਿਰ ਤੇ,
ਓ ਰਹਿਮਤਾਂ ਦੀ ਸਾਡੇ ਸਿਰ ਤੇ, ਓ
ਰਹਿਮਤਾਂ ਦੀ ਸਾਡੇ ਸਿਰ ਤੇ
ਸਦਾ ਰਹਿੰਦੀ ਏ ਛਾਂ। ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ।
ਅਸੀਂ ਅਲੀ ਵਾਲੇ ਆਂ, ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ।
ਅਸੀਂ ਹਾਂ ਗੁਲਾਮ ਬੀਬੀ ਜ਼ਹਰਾ ਦੇ ਦਰ ਦੇ।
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 ਗਮਾਂ ਤੇ ਮੁਸੀਬਤਾਂ ਤੋਂ ਅਸੀਂ ਨਹੀਂ ਓ ਡਰਦੇ।
ਗਮਾਂ ਤੇ ਮੁਸੀਬਤਾਂ ਤੋਂ ਅਸੀਂ ਨਹੀਂ ਓ ਡਰਦੇ। ਗਮਾਂ ਤੇ ਮੁਸੀਬਤਾਂ ਤੋਂ ਅਸੀਂ ਨਹੀਂ ਓ ਡਰਦੇ।
ਅਸੀਂ ਹਾਂ ਗੁਲਾਮ ਬੀਬੀ ਜ਼ਹਰਾ ਦੇ ਦਰ ਦੇ।
ਅਸੀਂ ਹਾਂ ਗੁਲਾਮ ਬੀਬੀ ਜ਼ਹਰਾ ਦੇ ਦਰ ਦੇ।
ਗਮਾਂ ਤੇ ਮੁਸੀਬਤਾਂ ਤੋਂ ਅਸੀਂ ਨਹੀਂ ਓ ਡਰਦੇ।
ਗਮਾਂ ਤੇ ਮੁਸੀਬਤਾਂ ਤੋਂ ਅਸੀਂ ਨਹੀਂ ਓ ਡਰਦੇ। ਗਮਾਂ ਤੇ ਮੁਸੀਬਤਾਂ ਤੋਂ ਅਸੀਂ ਨਹੀਂ ਓ ਡਰਦੇ।
ਮੁਸ਼ਕਿਲਾਂ ਵੀ ਸਾਡੇ ਕੋਲੋਂ,
ਮੁਸ਼ਕਿਲਾਂ ਵੀ ਸਾਡੇ ਕੋਲੋਂ,
ਫਕੀਰਾਂ ਦੀ ਪਾਵਰ ਦੱਸਣ ਲੱਗਿਆ ਕਿ ਇਨਸਾਨੀਅਤ ਵੀ ਇਹਨਾਂ ਦੀ ਵਰਗੀ ਇਨਸਾਨੀਅਤ ਵੀ ਨਹੀਂ ਹੋ ਸਕਦੀ। ਜਦੋਂ ਲੋਕਡਾਊਨ ਲੱਗਿਆ ਸੀ 2020 ਦੇ ਵਿੱਚ, ਸਭ ਨੂੰ ਯਾਦ ਹੈ? ਕਿਹਨਾਂ ਕਿਹਨਾਂ ਨੂੰ ਯਾਦ ਆ ਲੋਕਡਾਊਨ? ਹੱਥ ਉੱਪਰ ਕਰੋ ਜ਼ਰਾ। ਮੈਨੂੰ ਲੱਗਦਾ ਕਿ ਕਹਿੰਦੇ ਕਹਾਉਂਦਿਆਂ ਦੇ ਮੂੰਹ ਮੁੜ ਗਏ ਸੀ, ਜਿਹੜੇ ਕਹਿੰਦੇ ਸੀ ਸਾਡੇ ਕੋਲ ਬਹੁਤ ਪੈਸਾ ਹੈ, ਮੇਰੀ ਸਰਕਾਰ ਨੇ ਸਭ ਖਾਲੀ ਕਰਤੇ। ਮੇਰਾ ਫੋਨ ਆਇਆ ਬਾਬਾ ਜੀ ਨੂੰ, ਇੱਥੋਂ ਇਸ ਏਰੀਏ ਚੋਂ ਕਿਸੇ ਚਾਹਣ ਵਾਲਿਆਂ ਦਾ ਫੋਨ ਗਿਆ ਸਾਨੂੰ, ਕਹਿੰਦੇ ਲੋਕਡਾਊਨ ਲੱਗਿਆ ਹੋਇਆ ਜੀ, ਸਾਡੇ ਕੋਲ ਰਾਸ਼ਨ ਨਹੀਂ ਹੈ। ਮੈਂ ਕਿਹਾ ਯਾਰ ਤੁਸੀਂ ਬੈਠੇ ਬੜੀ ਦੂਰ ਹੋ, ਨਹੀਂ ਤਾਂ ਮੈਂ ਕਿਸੇ ਨਾ ਕਿਸੇ ਜ਼ਰੀਏ ਪਹੁੰਚਾਉਣ ਦਾ। ਮੈਂ ਕਿਹਾ ਰੁਕੋ 2 ਮਿੰਟ ਵੇਟ ਕਰਿਓ, ਮੈਂ ਤੁਹਾਨੂੰ ਹੁਣੀ ਫੋਨ ਆਉਂਦਾ ਜਾਂ ਮੈਂ ਤੁਹਾਨੂੰ ਨੰਬਰ ਸੈਂਡ ਕਰਦਾ। ਮੈਂ ਬਾਬਾ ਜੀ ਨੂੰ ਫੋਨ ਲਾਇਆ, ਮੈਂ ਕਿਹਾ ਬਾਬਾ ਜੀ ਇਦਾਂ ਕਰਕੇ ਕੋਈ ਫਲਾਣੇ ਪਿੰਡ ਦੇ ਵਿੱਚ ਕੋਈ ਪਰਿਵਾਰ ਆ, ਉਹਨਾਂ ਨੂੰ ਜ਼ਰੂਰਤ ਹੈ, ਘੱਟੋ ਘੱਟ ਨਾ ਨਾ ਕਰਦੇ 60-70 ਮੈਂਬਰ ਨੇ। ਤੇ ਇਹਨਾਂ ਦੀ ਆਵਾਜ਼ ਪਤਾ ਕੀ ਸੀ? ਕਹਿੰਦੇ ਯਾਰ ਭੇਜ ਦਿਓ, ਇੱਥੇ ਮੇਰੇ ਮੌਲਾ ਦਾ ਲੰਗਰ ਬਹੁਤ ਵੰਡ ਰਿਹਾ। ਕਹਿੰਦੇ ਕਮਲ ਜੀ ਮੈਨੂੰ ਨੰਬਰ ਦਿਓ, ਮੈਂ ਫੋਨ ਕਰਦਾ ਉਹਨਾਂ ਨੂੰ। ਪਤਾ ਨਹੀਂ ਰਾਹੁਲ ਨੇ ਫੋਨ ਕੀਤਾ, ਉਹਨਾਂ ਨੂੰ ਫੋਨ ਗਿਆ ਵਿਦਨ 5 ਤੋਂ 10 ਮਿੰਟ ਦੇ ਵਿੱਚ, ਵਿਦਨ 5-10 ਮਿੰਟਸ ਮੈਨੂੰ ਬੈਕ ਕਾਲ ਆਈ ਉਹਨਾਂ ਦੀ। ਕਹਿੰਦੇ ਅਸੀਂ ਉਹਨਾਂ ਬਾਰੇ ਸੁਣਿਆ ਜ਼ਰੂਰ ਸੀ, ਪਰ ਅੱਜ ਗੱਲ ਕਰਕੇ ਪਤਾ ਲੱਗ ਗਿਆ ਕਿ ਬਾਕੀ ਉਹਨਾਂ ਤੇ ਮੌਲਾ ਦਾ ਬੜਾ ਕਰਮ ਹੈ। ਤੇ ਬੜੀ ਪਾਕ ਰੂਹ ਨੇ ਇੱਕ ਵਾਰੀ ਜ਼ੋਰ ਦਾ ਤਾੜੀ ਵਜਾ ਦਿਓ ਇਹਨਾਂ ਲਈ। ਮੁਸ਼ਕਿਲਾਂ ਵੀ ਸਾਡੇ ਕੋਲੋਂ,
ਮੁਸ਼ਕਿਲਾਂ ਵੀ ਸਾਡੇ ਕੋਲੋਂ,
ਮੁਸ਼ਕਿਲਾਂ ਵੀ ਸਾਡੇ ਕੋਲੋਂ,
ਮੁਸ਼ਕਿਲਾਂ ਵੀ ਸਾਡੇ ਕੋਲੋਂ,
ਆਪ ਡਰਦੀਆਂ ਅਲੀ ਵਾਲਿਆਂ ਅਸੀਂ ਅਲੀ ਵਾਲਿਆਂ,
ਵਾਲੇ ਅਸੀਂ ਅਲੀ ਵਾਲੇ ਆਂ, ਅਲੀ ਵਾਲੇ ਅਸੀਂ ਅਲੀ ਵਾਲੇ ਆਂ, ਅਲੀ ਵਾਲੇ ਅਸੀਂ ਅਲੀ ਵਾਲੇ ਆਂ, ਅਲੀ ਵਾਲੇ ਅਸੀਂ ਅਲੀ ਵਾਲੇ ਆਂ।
ਉਹ ਮੁਸ਼ਕਿਲਾਂ ਵੀ ਸਾਡੇ ਕੋਲੋਂ,
ਮੁਸ਼ਕਿਲਾਂ ਵੀ ਸਾਡੇ ਕੋਲੋਂ,
ਮੁਸ਼ਕਿਲਾਂ ਵੀ ਸਾਡੇ ਕੋਲੋਂ,
ਮੁਸ਼ਕਿਲਾਂ ਵੀ ਸਾਡੇ ਕੋਲੋਂ,
ਆਪ ਡਰਦੀਆਂ ਅਲੀ ਵਾਲਿਆਂ ਅਸੀਂ ਅਲੀ ਵਾਲਿਆਂ,
ਵਾਲੇ ਅਸੀਂ ਅਲੀ ਵਾਲੇ ਆਂ, ਅਲੀ ਵਾਲੇ ਅਸੀਂ ਅਲੀ ਵਾਲੇ ਆਂ।
ਅਲੀ ਵਾਲਿਆਂ ਅਸੀਂ ਅਲੀ ਵਾਲਿਆਂ। ਉਹ ਜਿਹਨੇ ਆਦਮ ਦਾ ਪੁਤਲਾ ਬਣਾਇਆ,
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 ਬੇੜਾ ਨੂਹ ਦਾ ਜਿਹਨੇ ਪਾਰ ਲਾਇਆ,
ਬੇੜਾ ਨੂਹ ਦਾ ਜਿਹਨੇ ਪਾਰ ਲਾਇਆ।
ਸੱਚ ਦੱਸਾਂ, ਸੱਚ ਦੱਸਾਂ ਉਹ
ਹੱਥ ਅਲੀ ਦਾ ਏ, ਉਹ ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਉਹ ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਓ ਹੱਥ ਅਲੀ ਦਾ ਏ।
ਅਲੀ ਦਾ, ਅਲੀ ਦਾ ਜਿਹੜੇ ਦਾਤਾ ਜੀ ਨੂੰ ਪਿਆਰ ਕਰਦੇ ਆ, ਹੱਥ ਉੱਪਰ ਦੋਨੋਂ, ਤੇ ਮੇਰੇ ਨਾਲ ਕਹਿਣਾ ਕਿ ਅੱਲਾ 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 ਅੱਲਾ
ਅੱਲਾ ਅੱਲਾ ਅੱਲਾ ਅੱਲਾ ਅੱਲਾ ਅੱਲਾ ਅੱਲਾ ਅੱਲਾ।
ਝੋਲੀਆਂ ਮੁਰਾਦਾਂ ਨਾਲ, ਝੋਲੀਆਂ ਮੁਰਾਦਾਂ ਨਾਲ, ਝੋਲੀਆਂ ਮੁਰਾਦਾਂ ਨਾਲ ਭਰ ਸੋਹਣਿਆ, ਅੱਲਾ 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 ਕਰ ਸੋਹਣਿਆ।
ਝੋਲੀਆਂ ਮੁਰਾਦਾਂ ਨਾਲ, ਝੋਲੀਆਂ ਮੁਰਾਦਾਂ ਨਾਲ, ਅੱਲਾ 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 ਕਰ ਸੋਹਣਿਆ, ਅੱਲਾ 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 ਕਰ ਸੋਹਣਿਆ, ਅੱਲਾ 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 ਕਰ ਸੋਹਣਿਆ, ਅੱਲਾ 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 ਕਰ ਸੋਹਣਿਆ।
ਹੋ ਝੋਲੀਆਂ ਮੁਰਾਦਾਂ ਨਾਲ, ਝੋਲੀਆਂ ਮੁਰਾਦਾਂ ਨਾਲ, ਝੋਲੀਆਂ ਮੁਰਾਦਾਂ ਨਾਲ ਭਰ ਸੋਹਣਿਆ, ਅੱਲਾ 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 ਕਰ ਸੋਹਣਿਆ।
ਝੋਲੀਆਂ ਮੁਰਾਦਾਂ ਨਾਲ, ਝੋਲੀਆਂ ਮੁਰਾਦਾਂ ਨਾਲ, ਅੱਲਾ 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 ਕਰ ਸੋਹਣਿਆ,
ਅੱਲਾ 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 ਕਰ ਸੋਹਣਿਆ,
ਅੱਲਾ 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 ਕਰ ਸੋਹਣਿਆ, ਅੱਲਾ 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 ਕਰ ਸੋਹਣਿਆ।
ਕਿੰਨਾ ਕਿੰਨਾ ਨੂੰ ਲੱਗਦਾ ਸਰਕਾਰ ਇੱਥੇ ਮੌਜੂਦ ਨੇ? ਹੱਥ ਉੱਪਰ ਜ਼ਰਾ। ਦੇਖਣਾ ਚਾਹੁੰਦੇ ਹੋ? ਮੇਰੇ ਨਾਲ ਕਹਿਣਾ ਪੈਣਾ, ਹੱਥ ਉੱਪਰ, ਇੱਕ ਹੱਥ ਦਿਲ ਤੇ, ਤੇ ਕੀ ਕਹਿਣਾ? ਹੂ ਅੱਲਾ ਹੂ ਅੱਲਾ ਹੂ ਅੱਲਾ ਹੂ,
ਹੂ ਅੱਲਾ ਹੂ ਅੱਲਾ ਹੂ ਅੱਲਾ ਹੂ,
ਹੂ ਅੱਲਾ ਹੂ ਅੱਲਾ ਹੂ ਅੱਲਾ ਹੂ,
ਅੱਲਾ ਹੂ ਅੱਲਾ ਹੂ ਅੱਲਾ ਹੂ,
ਹੂ ਅੱਲਾ ਹੂ ਅੱਲਾ ਹੂ ਅੱਲਾ ਹੂ,
ਅੱਲਾ ਹੂ ਅੱਲਾ ਹੂ ਅੱਲਾ ਹੂ,
ਹੱਕ ਹੂ ਅੱਲਾ ਹੂ ਅੱਲਾ ਹੂ ਅੱਲਾ ਹੂ,
ਅੱਲਾ ਹੂ ਅੱਲਾ ਹੂ ਅੱਲਾ ਹੂ,
ਹੂ ਅੱਲਾ ਹੂ ਅੱਲਾ ਹੂ ਅੱਲਾ ਹੂ,
ਅੱਲਾ ਹੂ ਅੱਲਾ ਹੂ ਅੱਲਾ ਹੂ,
ਹੂ ਅੱਲਾ ਹੂ ਅੱਲਾ ਹੂ ਅੱਲਾ ਹੂ,
ਅੱਲਾ ਹੂ ਅੱਲਾ ਹੂ ਅੱਲਾ ਹੂ।